ਦੇਖੋ, ਬਟਾਲਾ ਇੱਕ ਇਤਿਹਾਸਿਕ ਸ਼ਹਿਰ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਬਹੁਤ ਪੁਰਾਣੀ ਲੋਕਾਂ ਦੀ ਡਿਮਾਂਡ ਸੀ ਕਿ ਇਸ ਸਿਟੀ ਰੋਡ ਤੋਂ ਲੈ ਕੇ ਤੇ ਗੁਰਦੁਆਰਾ ਕੰਧ ਸਾਹਿਬ ਤੱਕ ਇਸ ਸ਼ਹਿਰ ਦੇ ਇਸ ਬਾਜ਼ਾਰ ਨੂੰ ਇੱਕ ਹੈਰੀਟੇਜ ਲੁੱਕ ਦੇ ਕੇ ਐਸਾ ਪ੍ਰਤੀਤ ਹੋਏ ਵੀ ਵਾਕਈ ਇਹ ਹੈਰੀਟੇਜ ਸ਼ਹਿਰ ਲੱਗੇ ਔਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਤਾ ਲੱਗੇ ਕਿ ਇੱਥੋਂ ਕੋਈ ਚੱਲਦੇ ਆ ਵੀ ਵਾਕਈ ਕੋਈ ਬਟਾਲਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਔਰ ਉਸ ਡਿਮਾਂਡ ਨੂੰ ਪੂਰਾ ਕਰਦੇ ਹੋਏ ਅੱਜ ਸਾਡੇ MLA ਸਾਹਿਬ ਜਿੱਥੇ ਬਟਾਲੇ ਦੇ ਕੋਨੇ-ਕੋਨੇ ਤੇ ਵਿਕਾਸ ਕਰ ਰਹੇ ਨੇ, ਉਹੀ ਸੜਕਾਂ ਚੌਂਕ ਜਿਹੜੇ ਨੇ ਕਿੰਨੇ ਕਿੰਨੇ ਖੁੱਲ੍ਹੇ ਹੋ ਗਏ ਨੇ ਔਰ ਜਿੱਥੇ ਟ੍ਰੈਫਿਕ ਦੀ ਸਮੱਸਿਆ ਸੀ ਉੱਥੋਂ ਜਦੋਂ ਲੋਕਾਂ ਨੂੰ ਨਿਜਾਤ ਦਿਲਾਈ ਗਈ। ਲੇਕਿਨ ਇਹ ਜਿਹੜੀ ਅੱਜ ਲਾਈਟਾਂ ਤੁਸੀਂ ਦੇਖ ਰਹੇ ਹੋ, ਇਹ ਦੇਖੋ ਤੁਸੀਂ ਕਿੰਨੀਆਂ ਕਲਾਤਮਕ ਤਰੀਕੇ ਨਾਲ ਇਹ ਲਾਈਟਾਂ ਲੱਗੀਆਂ ਹਨ ਔਰ ਇਹ ਹੈਰੀਟੇਜ ਲੁੱਕ ਜਿਹੜੀ ਨਜ਼ਰ ਆ ਰਹੀ ਹੈ। ਔਰ ਇੱਥੋਂ ਜਦੋਂ ਲੋਕ ਇੱਥੋਂ ਲੰਘਣਗੇ, ਇੱਥੇ ਜਿੱਥੇ ਲੋਕਾਂ ਨੂੰ ਸੁਵਿਧਾ ਤੇ ਹੋਣੀ ਹੈ, ਲੇਕਿਨ ਜਿਹੜੇ ਗਲਤ ਅਨਸਰ ਨੇ ਜਿਹੜੇ ਕਿ ਹਨੇਰੇ ਦਾ ਫਾਇਦਾ ਉਠਾ ਕੇ ਆਪਣੇ ਮਨਸੂਬਿਆਂ 'ਚ ਕਾਮਯਾਬ ਹੁੰਦੇ ਸੀ, ਉਹਨਾਂ ਦੇ ਮਨਸੂਬਿਆਂ 'ਤੇ ਵੀ ਪਾਣੀ ਫਿਰੇਗਾ। ਲੇਕਿਨ ਦੁਕਾਨਦਾਰਾਂ ਦੀ ਇੱਥੇ ਦੁਕਾਨਾਂ ਦੀ ਲਾਈਟ ਦੇ ਨਾਲ ਇਹਨਾਂ ਦੀ ਹੋਰ ਖੂਬਸੂਰਤੀ ਵਧੀ ਹੈ। ਸੋ ਮੈਂ ਸਮਝਦਾ ਇੱਕ ਜੋ ਵਿਕਾਸ ਹੋ ਰਿਹਾ ਉਹਦੀ ਇੱਕ ਕੜੀ ਹੈ, ਅੱਗੇ ਵਿਕਾਸ ਜਾਰੀ ਰਹੇਗਾ। ਔਰ MLA ਸਾਹਿਬ ਬਹੁਤ ਐਨਰਜੈਟਿਕ ਔਰ ਬਹੁਤ ਊਰਜਾਵਾਨ ਨੇ, ਦਿਨ ਰਾਤ ਇਸ ਕੰਮ 'ਚ ਲੱਗੇ ਹੋਏ ਹਨ। ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲੇ ਬੁਲਾਰਿਆਂ ਦੱਸਿਆ ਵੀ ਬਹੁਤ ਪੈਸਾ ਲਿਆ ਕੇ ਬਟਾਲੇ ਦੀ ਦਿੱਖ ਜਿਹੜੀ ਹੈ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਉਹਦੀ ਕੜੀ ਦੇ ਵਾਸਤੇ ਅੱਜ ਇਹ ਲਾਈਟਾਂ ਚਾਲੂ ਕਰਵਾਈਆਂ ਗਈਆਂ।
ਇਹ ਲਾਈਟਾਂ ਕਿੱਥੋਂ ਲੈ ਕੇ ਕਿੱਥੋਂ ਤੱਕ ਲੱਗੀਆਂ ਜੀ?
ਇਹ ਲਾਈਟਾਂ ਫਿਲਹਾਲ ਤੇ ਸਿਟੀ ਰੋਡ ਤੱਕ ਲੱਗੀਆਂ ਜੀ ਔਰ ਉਸ ਤੋਂ ਬਾਅਦ ਅੱਗੇ ਵੀ ਇਹ ਪ੍ਰਯਾਸ ਕਰਨਗੇ ਅੱਗੇ ਵੀ ਇਹ ਤਾਂ ਕਿ ਗੁਰਦੁਆਰਾ ਕੰਧ ਸਾਹਿਬ ਤੱਕ ਇਹ ਲਾਈਟ ਜਿਹੜੀ ਇਹੋ ਜਿਹਾ ਸਿਸਟਮ ਹੈਰੀਟੇਜ ਬਾਜ਼ਾਰ ਬਣੇ। ਅਸੀਂ ਇਹ ਸ਼ੁਰੂ ਤੋਂ ਹੀ ਡਿਮਾਂਡ ਲੋਕਾਂ ਦੀ ਸੀ, ਉਹਨੂੰ ਪੂਰਾ ਕਰਨ ਜਾ ਰਹੇ ਹਾਂ।
ਵੇਖੋ, MLA ਸਾਹਿਬ ਦਾ ਇੱਕੋ ਨਾਅਰਾ ਸੀ ਕਿ ਮੈਂ ਬਟਾਲੇ ਦਾ ਵਾਸੀ ਹਾਂ ਔਰ ਮੈਂ ਬਟਾਲੇ ਵਾਸਤੇ ਕੁਝ ਕਰਨਾ ਚਾਹੁੰਦਾ। ਉਹਨਾਂ ਦਾ ਸੁਪਨਾ ਹੈ ਕਿ ਮੈਂ ਬਟਾਲੇ ਨੂੰ ਹੈਰੀਟੇਜ ਬਣਾਉਣਾ ਹੈ ਔਰ ਉਹ ਕਰੋੜਾਂ ਰੁਪਈਏ ਦਾ ਗ੍ਰਾਂਟ ਲਿਆ ਕੇ ਬਟਾਲੇ ਦੇ ਵਿਕਾਸ ਕਰਾਉਣਾ ਚਾਹੁੰਦੇ ਨੇ। ਮੇਰੀ ਬੇਨਤੀ ਹੈ ਕਿ MLA ਸਾਹਿਬ ਤੇ ਵਿਸ਼ਵਾਸ ਕੀਤਾ ਜਾਵੇ। ਉਹ ਚਾਹੁੰਦੇ ਨੇ ਕਿ ਵਿਕਾਸ ਹੋਵੇ। ਸਾਨੂੰ ਚਾਹੀਦਾ ਕਿ ਜਿਹੜੇ ਬਾਕੀ ਪਾਰਟੀਆਂ ਵਾਲੇ ਨੇ ਉਹ ਵੀ ਰਲ ਮਿਲ ਕੇ MLA ਸਾਹਿਬ ਦਾ ਸਾਥ ਦੇਣ। ਜਿਹੜੀ ਕੋਈ ਪ੍ਰੋਬਲਮ ਆਉਂਦੀ ਹੈ MLA ਸਾਹਿਬ ਨਾਲ ਡਿਸਕਸ ਕਰਨ ਔਰ ਜਿੱਥੇ ਕਿਤੇ ਲੋੜ ਪੈਂਦੀ ਹੈ MLA ਸਾਹਿਬ ਪੈਸਾ ਲਿਆਉਣ ਨੂੰ ਤਿਆਰ ਨੇ। ਕਰੋੜਾਂ ਰੁਪਈਏ ਨਾਲ ਸੜਕਾਂ ਬਣਾ ਕੇ ਵਿਕਾਸ ਕਰਾਇਆ, ਗੇਟ ਬਣ ਰਹੇ ਨੇ। ਦੇਖੋ ਜਿਹੜੀ ਚੇਅਰਮੈਨ ਦਿੱਤੀ ਹੈ, ਜਿਹੜੇ ਗਰਾਊਂਡ ਲੈਵਲ ਤੇ ਵਰਕਰ ਨੇ ਜਿੰਨਾ ਮਿਹਨਤ ਕੀਤੀ ਹੈ, ਆਮ ਵਰਕਰ ਨੇ, ਸਾਡੀ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਚੇਅਰਮੈਨੀ ਦੇ ਕੇ ਨਵਾਜਿਆ ਜਿਹੜੇ ਮਿਹਨਤ ਕਰਦੇ ਨੇ। ਮੈਂ ਮਾਨਯੋਗ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਗਾਂਧੀ ਚੌਂਕ ਦੇ ਵਿੱਚ ਲਾਈਟਾਂ ਲਗਾ ਕੇ ਚਾਨਣ ਹੀ ਚਾਨਣ ਕਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅੱਜ ਮਤਲਬ ਇਸ ਚੀਜ਼ ਦਾ ਕਿ ਆਮ ਆਦਮੀ ਪਾਰਟੀ ਨੇ ਮਤਲਬ ਆਮ ਬੰਦੇ ਨੂੰ ਅੱਗੇ ਲਿਆਂਦਾ, ਬਜ਼ੁਰਗਾਂ ਦੇ ਨੂੰ ਅੱਗੇ ਕੀਤਾ ਔਰ ਇਹ ਉਦਘਾਟਨ ਮੇਰੇ ਕੋਲੋਂ ਕਰਵਾ ਰਹੇ ਨੇ। ਔਰ ਮਤਲਬ ਇਹ ਨਹੀਂ ਕਿ ਜਿਸ ਤਰ੍ਹਾਂ ਲੀਡਰ ਆਪ ਕਰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਕਹਿੰਦੇ ਨੇ ਨਹੀਂ, ਆਮ ਆਦਮੀ ਅੱਗੇ ਆਵੇ ਔਰ ਬਜ਼ੁਰਗਾਂ ਦੇ ਨਾਲ ਉਹਨਾਂ ਨੇ ਉਹਨਾਂ ਨੂੰ ਰਿਸਪੈਕਟ ਦਿੱਤੀ ਆ ਔਰ ਅਸੀਂ ਇਹ ਆਪਣੇ ਬਹੁਤ ਖੁਸ਼ ਹਾਂ ਇਸ ਗੱਲ ਤੇ ਤੇ ਸਾਡੇ ਪੂਰੇ ਸ਼ਹਿਰ ਵਾਸਤੇ ਉਹ ਸੋਚ ਰਹੇ ਨੇ ਤੇ ਆਪਣੇ ਆਮ ਆਦਮੀ ਪਾਰਟੀ ਜਿੰਦਾਬਾਦ।
ਜਦੋਂ ਤੋਂ ਸਾਡੇ ਬਟਾਲੇ ਦੀ ਵਾਗਡੋਰ MLA Sharry Kalsi ਜੀ ਦੇ ਹੱਥਾਂ ਦੇ ਵਿੱਚ ਆਈ ਆ, ਉਦੋਂ ਤੋਂ ਹੀ ਉਹਨਾਂ ਦਾ ਇੱਕ ਨੁਕਾਤੀ ਪ੍ਰੋਗਰਾਮ ਹੈ, ਮੈਂ ਬਟਾਲੇ ਸ਼ਹਿਰ ਨੂੰ ਪੰਜਾਬ ਦਾ ਸਭ ਤੋਂ ਖੂਬਸੂਰਤ ਸ਼ਹਿਰ ਬਣਾਉਣਾ, ਜਿਹਦੇ ਤਹਿਤ ਤੁਸੀਂ ਦੇਖ ਰਹੇ ਪਿਛਲੇ ਸਮੇਂ ਦੇ ਵਿੱਚ ਵੱਖ-ਵੱਖ ਚੌਂਕਾਂ ਦੇ ਵਿੱਚ ਚੌਂਕ ਖੁੱਲ੍ਹੇ ਕੀਤੇ ਨੇ, ਸੜਕਾਂ ਚੌੜੀਆਂ ਕੀਤੀਆਂ ਨੇ ਔਰ ਬੜੇ ਜਗ੍ਹਾ ਦੇ ਉੱਤੇ ਬੜੀਆਂ ਬੜੀਆਂ ਵੱਡੀਆਂ ਫਲੱਡ ਲਾਈਟਾਂ ਲਾਈਆਂ ਨੇ। ਅੱਜ ਵੀ ਸਿਟੀ ਰੋਡ ਗਾਂਧੀ ਚੌਂਕ ਤੋਂ ਸਿਟੀ ਰੋਡ ਨੂੰ ਨਹਿਰੂ ਗੇਟ ਤੱਕ ਸਾਰੀਆਂ ਲਾਈਟਾਂ ਦਾ ਉਦਘਾਟਨ ਕੀਤਾ ਹੈ ਉਹਨਾਂ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚੋਂ ਕ੍ਰਾਈਮ ਨੂੰ ਖਤਮ ਕਰਨ ਲਈ ਜਿਹੜੇ CCTV ਕੈਮਰੇ ਬਹੁਤ ਵੱਡੀ ਤਾਦਾਦ ਵਿੱਚ ਉਹ CCTV ਕੈਮਰਿਆਂ ਦਾ ਵੀ ਉਦਘਾਟਨ ਆਉਣ ਵਾਲੇ ਸਮੇਂ 'ਚ ਕਰਨਗੇ, ਜਿਹਦੇ ਕਰਕੇ ਸ਼ਹਿਰ ਦੇ ਵਿੱਚੋਂ ਕ੍ਰਾਈਮ ਨੂੰ ਖਤਮ ਕੀਤਾ ਜਾਏਗਾ। ਔਰ ਉਹਨਾਂ ਦੀ ਸੋਚ ਤੇ ਅਸੀਂ ਸਾਰੇ ਪਹਿਰਾ ਦਈਏ ਔਰ ਸ਼ਹਿਰ ਦੇ ਵਿੱਚ ਜਿਹੜੇ ਇੰਟਰਨਲ ਕੰਮ ਰਹਿੰਦੇ ਨੇ, ਉਹਦੇ ਵਾਸਤੇ ਵੀ ਆਉਣ ਵਾਲੇ ਸਮੇਂ 'ਚ ਸ਼ੈਰੀ ਕਲਸੀ ਜੀ ਕਰੋੜਾਂ ਰੁਪਈਆ ਲਿਆ ਰਹੇ ਨੇ ਸਾਡੇ MLA ਸਾਹਿਬ, ਜਿਹਦੇ ਨਾਲ ਸ਼ਹਿਰ ਦਾ ਅੰਦਰਲਾ ਸੁੰਦਰੀਕਰਨ ਵੀ ਆਉਣ ਵਾਲੇ ਸਮੇਂ 'ਚ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।